ਇਹ ਤਾਂ ਜੀਤੀ ਲੱਗਦੀ, ਜਾਣੀ ਕਿ ਮੇਰੀ ਮੰਮੀ।
ਜਾਂਦਾ।
ਆਹ ਵੇਲੋ, ਇੱਥੇ ਵੀ ਗੈਸ ਕਿੱਦਾਂ ਮਲਟੀ ਟਾਸਕ ਚੱਲਦੇ ਇਹਦੇ। ਕੰਮ ਤੋਂ ਦੂਜੇ ਕੰਮਾਂ ਤੋਂ ਬਚਣ ਦੀ ਮਾਰੀ ਇੱਧਰ ਬਹਿ ਜਾਂਦੀ ਆ।
ਤੇ ਤੂੰ ਪਕਾ ਦੇ ਰੋਟੀਆਂ।
ਬਸ ਕਰਿਆ ਕਰ। ਆ ਪਾ ਦੇ ਵਲੌਗ, ਖੁਰਕੀ ਜਾਨਾ ਵਾ।
ਕਿਉਂ ਅੱਧਾ ਘੰਟਾ ਮੇਰਾ 5 ਮਿੰਟ ਦੇ ਵਿੱਚ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਪੈਨ ਤੇ ਸਾਡਾ ਘਰ ਜੰਗਲੋ ਜੰਗਲੀ ਹੋ ਜਾਂਦਾ ਐ, ਵਧੀਆ ਲੱਗਦਾ। ਬਾਕੀ ਮੌਸਮ ਔਸਮ ਹੋ ਚੁੱਕਾ ਹੈ, ਝੋਨੇ ਝੂਨੇ ਆ ਵਧੀਆ ਪਲ ਜਾਣੇ ਆ। ਵਾਹ ਜੀ ਵਾਹ। ਹੈਂ, ਵੇਟ ਏ ਮਿੰਟ, ਇਹ ਤਾਂ ਜੀਤੀ ਲੱਗਦੀ, ਜਾਣੀ ਕਿ ਮੇਰੀ ਮੰਮੀ। ਅੱਜ ਦਾ ਦਿਨ ਰਹਿਣ ਦਿੰਦੀ ਤੂੰ ਇੱਥੇ। ਇੱਥੇ ਵੀ ਤਾਂ ਗੈਸ ਹੀ ਚੱਲਦਾ ਤੇ ਉੱਥੇ ਗੈਸ ਚ ਅੰਦਰ ਰਸੋਈ ਚ ਪਕਾ ਲੈਂਦੀ, ਇੱਥੇ ਕੀ ਮਸਲਾ ਹੈ?
ਕਿਉਂ ਤੇ ਨਹੀਂ ਖੜ ਕੇ ਪਕਾਈਆਂ ਜਾਂਦੀਆਂ ਇੰਨਾ। ਨਹੀਂ ਖੜਿਆ ਜਾਂਦਾ।
ਮਤਲਬ ਆਹ ਵੇਲੋ, ਇੱਥੇ ਵੀ ਗੈਸ ਕਿੱਦਾਂ ਮਲਟੀ ਟਾਸਕ ਚੱਲਦੇ ਇਹਦੇ। ਆਹ ਕੀ ਆ, ਦੇਸੀ ਕਿ ਡਾਲਡਾ?
ਦੇਸੀ।
ਵਾਓ, ਤੂੰ ਇੰਨੇ ਮੀਂਹ 'ਚ ਮੰਮੀ don't worth, ਬਾਹਲੀ ਮਿਹਨਤੀ ਆ ਮੰਮੀ ਤੂੰ ਤਾਂ। ਕੰਮ ਤੋਂ ਦੂਜੇ ਕੰਮਾਂ ਤੋਂ ਬਚਣ ਦੀ ਮਾਰੀ ਇੱਧਰ ਬਹਿ ਜਾਂਦੀ ਆ।
ਤੇ ਤੂੰ ਪਕਾ ਦੇ ਰੋਟੀਆਂ।
ਬਸ ਕਰਿਆ ਕਰ, ਮੈਨੂੰ ਪਕਾਉਣੀ ਆਉਂਦੀ ਤਾਂ ਮੈਂ ਚੁਟਕੀ ਚ ਐਂ ਪਕਾ ਦੇਣੀ ਆ। ਅੱਜ ਆਰਡਰ ਕਰ ਦੇਣਾ ਬਾਹਰੋਂ ਪੀਜ਼ਾ, ਸਾਰੇ ਜਵਾਕਾਂ ਦੇ ਲਈ ਪੀਜ਼ਾ।
ਆਹੋ, ਤਾਂ ਛੁੱਟੀ ਕਰਾਈ ਆ।
ਭਰਾਵਾ ਪਾ ਦੇ ਵਲੌਗ, ਖੁਰਕੀ ਜਾਨਾ ਵਾ। ਪਾ ਦੇ, ਪਾ ਦੇ ਵਲੌਗ, ਅੱਜ ਪਾਵਾਂਗੇ ਵਲੌਗ।
ਲਾਈ ਸੀ।
ਬਾਈ 5 ਮਿੰਟ ਹੀ ਚਲਾਉਣਾ ਵਾ।
ਕਿਉਂ ਅੱਧਾ ਘੰਟਾ ਮੇਰਾ 5 ਮਿੰਟ ਦੇ ਵਿੱਚ ਥੋੜ੍ਹਾ ਨਾ ਪੂਰਾ ਹੁੰਦਾ।
ਬਾਈ ਨਾਨੀ ਨੇ ਕਿਹਾ ਤੂੰ ਹਨਾ ਪੂਰੇ 25।
ਇਹ ਨੂੰ
5 ਮਿੰਟ ਕਿਹਾ ਵਾ, ਜੇ ਧਿਆਨ ਨਾਲ ਸੁਣੇ ਤਾਂ।
ਕਿੱਡਾ ਲੜਦੀ ਆ ਇਹ।
ਟੀਵੀ।
ਧਿਆਨ ਨਾਲ ਮਤਲਬ ਕਿਵੇਂ?
ਉਹਦੇ ਕਿਹੜਾ ਕੰਨਾਂ 'ਚ ਚੱਪੇ ਆਏ ਆ।
ਦੱਸ, ਬੋਲਦੀ ਨਹੀਂ ਹੁਣ। ਗੁੱਸਾ ਆਵੇ, ਗੁੱਸਾ ਆਵੇ, ਐ ਐ। Bye bye, good morning, have a nice day. ਬਾਬੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਸਨੈਪਚੈਟ ਤੇ।
ਸਤਿ ਸ਼੍ਰੀ ਅਕਾਲ। ਮੈਂ ਮਾਮਾ ਜੀ ਆ ਵੇਖੋ ਕੀ ਬਣਾਤਾ, ਮੇਰੀ ਗੁੱਤ ਇੱਥੇ ਆ ਗਈ, ਵਾਲ ਤਾਂ ਹੈ ਹੀ ਨਹੀਂ। ਮਾਮਾ ਜੀ ਤੁਹਾਨੂੰ ਅਕਲ ਨਹੀਂ ਆਉਂਦੀ, ਆਪਦੇ ਤੇ ਕਿਹੜਾ ਯਾਰ।
ਉਹ ਤੋਂ ਫੇਰ ਬਦਲ ਮੇਰੇ ਤੇ ਆਊਗੀ ਫਿਰ। ਇਹ ਬੇਈਮਾਨ ਜਵਾਕ ਆ, ਇਸ ਦਾ ਨਾਮ ਪ੍ਰਭ ਨੂਰ ਕੌਰ ਖੋਸਾ ਏ। ਬੇਈਮਾਨੀ ਦੇ ਟੱਕ ਨੇ ਜਾੜਿਆ ਜੂ ਵੀ ਤੇਰੇ ਅਕੋਰਡਿੰਗ ਇਹ ਕਿੰਨੀ ਬੇਈਮਾਨ ਆ? ਬਹੁਤ ਜ਼ਿਆਦਾ ਬੇਈਮਾਨ ਆ। ਹੁਣ ਇਹਨੇ ਸ਼ਕਲ ਨਹੀਂ ਤਾਂ ਚੱਕਣੀ। ਸੋ ਅੱਜ ਦੀ ਸਨੈਪਚੈਟ ਇੱਥੇ ਖਤਮ ਹੁੰਦੀ ਹੈ। ਅਗਲੀ ਸਨੈਪਚੈਟ ਲੈ ਕੇ ਆਵਾਂਗੇ ਜਦੋਂ ਇਹ ਮੂੰਹ ਚੱਕੂਗੀ ਤਾਂ। ਆ ਚੱਕੋ ਜੀ, ਦੇਖ ਸਕਦੇ ਹੋ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।